ਸਿੱਖ ਦੇ ਸਿਖਾਉਂਦੇ ਰਵਾਂਗੇ। ਤੇ ਮਹਾਰਾਜ ਦੀ ਕਿਰਪਾ ਦਾ ਸਦਕਾ ਕਿ ਇਹ ਪੰਜਵਾਂ ਗੁਰਬਾਣੀ ਕੰਠ ਮੁਕਾਬਲਾ ਹੈ। ਤੇ ਜਦੋਂ ਆਪਾਂ ਪਹਿਲੀ ਵਾਰੀ ਸ਼ੁਰੂ ਕੀਤਾ ਸੀ, ਉਦੋਂ ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਸਾਡੇ ਪਿੰਡ ਚੋਂ ਬੱਚਿਆਂ ਨੇ ਜਪਜੀ ਸਾਹਿਬ ਦੀ ਬਾਣੀ ਜਿਹੜੀ ਆ ਉਹ ਕੰਠ ਕਰ ਲਈ ਹੈ। ਹੁਣੇ ਬਾਬਾ ਜੀ ਨੇ ਆਪ ਜੀ ਨੂੰ ਮਹਾਰਾਜ ਦੇ ਜੀਵਨ ਬਾਰੇ ਦੱਸਿਆ ਤੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਸਾਰਿਆਂ ਨੂੰ ਸ਼ਬਦ ਦੇ ਲੜ ਲਾਇਆ। ਸੁਲਤਾਨਪੁਰ ਲੋਧੀ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਵੇਈਂ ਨਦੀ ਦੇ ਵਿੱਚ ਪ੍ਰਵੇਸ਼ ਕੀਤਾ ਤੇ ਉੱਥੋਂ ਨਿਕਲਣ ਤੋਂ ਬਾਅਦ ਮਹਾਰਾਜ ਜੀ ਨੇ ਸ਼ਬਦ ਦੇ ਨਾਲ ਜੋੜਿਆ। ਹੁਣੇ ਆਪਾਂ ਸ਼ਬਦ ਪੜ੍ਹ ਕੇ ਹਟੇ ਹਾਂ, ਸਿੱਧ ਬੋਲਣ ਸ਼ੁਭ ਵਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਜੇ ਸਿੱਧਾਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਹੈ ਤੇ ਸਿੱਧਾਂ ਨੂੰ ਸ਼ਾਂਤ ਕੀਤਾ ਸ਼ਬਦ ਦੇ ਨਾਲ। ਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਤ ਵੇਲੇ ਜੋੜਿਆ ਤੇ ਉਹ ਜੋੜਿਆ ਸ਼ਬਦ ਦੇ ਨਾਲ। ਜਿਹੜੇ ਸਾਡੇ ਵਰਗੇ ਲੋਕ ਸਨ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਂਦੇ ਨਾ, ਕਰਤਾਰਪੁਰ ਸਾਹਿਬ ਦੀ ਧਰਤੀ ਤੇ ਤੁਸੀਂ ਜਾਂਦੇ ਹੋ, ਦਰਸ਼ਨ ਕਰਦੇ ਹੋ, ਆਪਣੇ ਲਾਗੇ ਹੀ ਹੈ। ਤੇ ਜਿਹੜੇ ਸਾਡੇ ਵਰਗੇ ਲੋਕ ਸੀ ਉਹ ਫੇਰ ਜੁੜ ਗਏ ਵੀ ਚਾਦਰ ਪਾੜ ਲਈਏ ਤੇ ਅਸੀਂ ਦੱਬਣੀ ਹੈ ਤੇ ਅਸੀਂ ਸਤਿਕਾਰ ਕਰਨਾ। ਜੇ ਬਾਬੇ ਨੂੰ ਪੁੱਛੀਏ ਵੀ ਬਾਬਾ ਤੂੰ ਕਿੱਥੇ ਰਹਿਣਾ, ਮੜ੍ਹੀ 'ਚ ਰਹਿਣਾ ਜਾਂ ਗੋਰ 'ਚ ਕਬਰ 'ਚ ਰਹਿਣਾ, ਕਿੱਥੇ ਰਹਿਣਾ ਹੈ? ਤੇ ਕਹਿੰਦੇ ਬਾਬਾ ਮੜ੍ਹੀ ਨਾ ਗੋਰ, ਗੁਰ ਅੰਗਦ ਕੈ ਹੀਐ ਬਸੇ ਪੁੰਨ ਸਤ ਸੰਗਤ ਹੋਰ। ਕਹਿੰਦੇ ਨਾ ਬਾਬਾ ਮੜ੍ਹੀਆਂ ਦੇ ਵਿੱਚ ਨਾ ਕਬਰਾਂ ਦੇ ਵਿੱਚ, ਬਾਬਾ ਕਿੱਥੇ ਹੈ? ਬਾਬਾ ਗੁਰੂ ਅੰਗਦ ਦੇਵ ਦੇ ਹਿਰਦੇ ਵਿੱਚ ਬਾਣੀ ਰੂਪ ਸੀ, ਬਾਬਾ ਗੁਰੂ ਦੀ ਸੰਗਤ ਦੇ ਵਿੱਚ ਸੀ। ਤੇ ਇਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂਆਂ ਦਾ ਹਿਰਦਾ ਜਿਹੜਾ ਹੈ, ਗੁਰੂਆਂ ਦੀ ਆਤਮਾ ਜਿਹੜੀ ਉਹ ਗੁਰੂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਗੁਰੂ ਜੀ ਨੇ ਆਖਿਆ ਸੀ ਆਤਮਾ ਗ੍ਰੰਥ ਮੇਂ ਤੇ ਸਰੀਰ ਪੰਥ ਮੇਂ। ਜਿਹੜੀ ਸੰਗਤ ਸੀ ਉਹ ਪੰਥ ਹੈ। ਮਹਾਰਾਜ ਨੇ ਸਾਨੂੰ ਸ਼ਬਦ ਦੇ ਨਾਲ ਜੋੜਿਆ, ਪੰਥ ਦੇ ਨਾਲ ਜੋੜਿਆ। ਸੋ ਆਪਾਂ ਸਾਰਿਆਂ ਨੇ ਗੁਰੂ ਕੇ ਸ਼ਬਦ ਦੇ ਨਾਲ ਜੁੜਨਾ। ਜੇ ਵੇਖੋ ਆਪਾਂ ਗੁਰੂ ਦੇ ਸ਼ਬਦ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ, ਸੰਗਤ ਨੂੰ ਛੱਡ ਕੇ ਤੇ ਹੋਰ ਥਾਈਂ ਜੁੜਦੇ ਤੇ ਕਿਤੇ ਨਾ ਕਿਤੇ ਵੇਖੋ ਇਹ ਗਲਤੀ ਆ ਰਹੀ ਹੈ, ਜਿਹਨੂੰ ਅੰਗਰੇਜ਼ੀ 'ਚ ਆਪਾਂ ਐਰਰ ਕਹਿ ਦਿੰਦੇ ਵੀ ਗਲਤ ਹੋ ਰਿਹਾ, ਵਾਰ-ਵਾਰ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ, ਪਰ ਅੱਗੇ ਐਰਰ ਲਿਖਿਆ ਆ ਜਾਂਦਾ ਵੀ ਗਲਤੀ ਹੋ ਗਈ, ਕੁਛ ਗਲਤ ਹੋ ਰਿਹਾ। ਇਸ ਕਰਕੇ ਸਾਡੀ ਗੱਲ ਨਹੀਂ ਬਣਦੀ। ਜੇ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਜੀਵਨ ਨੂੰ ਸਫਲਿਆ ਕਰਨਾ ਹੈ, ਤੇ ਉਹ ਫਿਰ ਗੁਰੂ ਦੇ ਸ਼ਬਦ ਦੇ ਨਾਲ, ਸੰਗਤ ਦੇ ਨਾਲ ਮਿਲ ਕੇ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜ਼ਿਆਦਾ ਸਮਾਂ ਨਹੀਂ। ਤੇ ਆਪਾਂ ਜਿਹੜੇ ਬੱਚਿਆਂ ਨੇ ਹੁਣ ਤੱਕ ਮਹਾਰਾਜ ਦੀ ਕਿਰਪਾ ਦਾ ਸਦਕਾ ਉਦਮ ਕੀਤਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਨਹੀਂ ਪੁੱਛ ਲੈਣਾ, ਸ਼ਾਬਾਸ਼।
ਤੇ ਇਹਨਾਂ ਬੱਚਿਆਂ ਦੇ ਵਿੱਚੋਂ ਅਗਲੇ ਬੱਚੇ ਜਿਹੜੇ ਆ ਜਿਨ੍ਹਾਂ ਨੇ ਸਥਾਨ ਪ੍ਰਾਪਤ ਕੀਤਾ, ਉਹ ਤੀਸਰਾ ਸਥਾਨ ਜਿਹੜਾ ਉਹ ਸੁਮਨਦੀਪ ਕੌਰ ਦਾ। ਇਹਨੇ ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਤੇ ਉਹ ਬੱਚੀ ਜਿਹੜੀ ਫਸਟ ਹੈ। ਗੁਰਸੇਵਕ ਸਿੰਘ ਨੇ ਪੰਦਰਾਂ ਪੌੜੀਆਂ, ਅਰਸ਼ਪ੍ਰੀਤ ਕੌਰ ਨੇ ਪੰਜ ਪੌੜੀਆਂ ਤੇ ਰਾਜਪ੍ਰੀਤ ਕੌਰ ਨੇ ਤੇਈ ਪੌੜੀਆਂ ਜਿਹੜੀ ਯਾਦ ਕੀਤੀਆਂ। ਇਹ ਪਹਿਲੇ ਪੜਾਅ ਵਾਲੇ ਬੱਚੇ ਸਨ ਜਿਨ੍ਹਾਂ ਨੇ ਕੁਝ ਪੌੜੀਆਂ ਯਾਦ ਕੀਤੀਆਂ।
ਘਰ ਘਰ ਅੰਦਰ ਧਰਮਸਾਲ ਹੋਵੇ,
ਕੀਰਤਨ ਸਦਾ ਵਸਾ।
ਹੋਵੇ ਕੀਰਤਨ ਸਦਾ ਵਿਸਾਹ।
ਹੋਵੇ ਕੀਰਤਨ ਸਦਾ ਵਸਾ।
ਜਿੱਥੈ ਬਾਬਾ ਪੈਰ ਧਰੇ, ਜਿੱਥੈ ਬਾਬਾ ਪੈਰ ਧਰੇ।